ਸਤਿ ਸ਼੍ਰੀ ਅਕਾਲ, ਮੈਂ ਬਲਵਿੰਦਰ ਸਿੰਘ ਹਾਜ਼ਰ ਹਾਂ ਪ੍ਰੋਗਰਾਮ ਇੱਕ ਮੇਰੀ ਵੀ ਸੁਣੋ ਲੈ ਕੇ। ਇਸ ਪ੍ਰੋਗਰਾਮ ਦੇ ਵਿੱਚ ਅਸੀਂ ਕੁਝ ਅਹਿਮ ਤੇ ਕੁਝ ਵੱਡੀਆਂ ਖਬਰਾਂ ਦੇ ਉੱਤੇ ਵਿਚਾਰ ਚਰਚਾ ਕਰਦੇ ਹਾਂ ਤੇ ਵਿਚਾਰ ਚਰਚਾ ਕਰਨ ਦੇ ਲਈ ਸਾਡੇ ਨਾਲ ਜੁੜਦੇ ਨੇ ਸਾਡੇ ਚੈਨਲ ਦੇ ਸੀਨੀਅਰ ਐਡੀਟਰ ਜਸਪਾਲ ਸਿੰਘ ਢਿੱਲੋਂ ਜੀ। ਆਉਣ ਤੋਂ ਪਹਿਲਾਂ ਸਵਾਗਤ ਕਰਦੇ ਹਾਂ, ਫਿਰ ਇੱਕ ਇੱਕ ਕਰਦੇ ਖਬਰ ਦੇ ਉੱਤੇ ਗੱਲਬਾਤ ਕਰਦੇ ਹਾਂ। ਸਰ, ਸਵਾਗਤ ਹੈ ਪ੍ਰੋਗਰਾਮ ਦੇ ਵਿੱਚ।
ਸ਼ੁਕਰੀਆ ਜੀ, ਬਹੁਤ ਬਹੁਤ ਮਿਹਰਬਾਨੀ ਹੈ।
ਜੀ। ਸੋ ਸਭ ਤੋਂ ਪਹਿਲਾਂ ਗੱਲ ਕਰਾਂਗੇ ਜੀ ਪਨਬਸ ਤੇ ਪੀਆਰਟੀਸੀ ਦੇ ਕੱਚੇ ਕਾਮਿਆਂ ਨੂੰ ਲੈ ਕੇ, ਤੇ ਅੱਜ ਲੋਕਾਂ ਨੂੰ ਇੱਕ ਵੱਡਾ ਸੁੱਖ ਦਾ ਸਾਹ ਆਇਆ ਢਿੱਲੋਂ ਸਾਹਿਬ, ਕਿਉਂਕਿ 5 ਦਿਨ ਤੋਂ ਹੜਤਾਲ ਲਗਾਤਾਰ ਜਾਰੀ ਸੀ ਕਿ ਜਿੱਦਾਂ ਕਿ ਪੁਲਿਸ ਦੇ ਨਾਲ ਪੀਆਰਟੀਸੀ ਤੇ ਪਨਬਸ ਦੇ ਕੱਚੇ ਕਾਮਿਆਂ ਦਾ ਟਕਰਾਅ ਦੇਖਣ ਨੂੰ ਮਿਲਿਆ ਸੀ, ਮਾਮਲਾ ਲਗਾਤਾਰ ਭਖਦਾ ਜਾ ਰਿਹਾ ਸੀ। ਫਿਰ ਮੁਲਾਜ਼ਮਾਂ ਨੂੰ ਵੱਖ-ਵੱਖ ਜਥੇਬੰਦੀਆਂ ਦਾ ਸਾਥ ਮਿਲਿਆ, ਸਰਕਾਰ ਨੇ ਵੀ ਬਹਿ ਕੇ ਗੱਲਬਾਤ ਕੀਤੀ। ਕੁਝ ਕੁ ਮੰਗਾਂ ਸੀਗੀਆਂ ਜੀ, ਸੰਡੇ ਨੂੰ ਮੀਟਿੰਗ ਜਿਹੜੀ ਐਤਵਾਰ ਨੂੰ ਮੀਟਿੰਗ ਹੋਈ, ਪਰ ਬੇਸਿੱਟਾ ਰਹੀ ਜੀ ਮੀਟਿੰਗ। ਕਾਮੇ ਆਪਣੀ ਗੱਲ ਦੇ ਉੱਤੇ ਅੜੇ ਹੋਏ ਸੀ ਵੀ ਸਾਡੇ ਲੀਡਰਾਂ ਨੂੰ ਛੱਡਿਆ ਜਾਵੇ। ਤਾਂ ਇੱਕ ਵੱਡਾ ਰਾਹਤ ਦਿੱਤੀ ਗਈ ਹੈ, ਜਿਨ੍ਹਾਂ ਤੇ ਛੋਟੇ ਪਰਚੇ ਨੇ ਅੱਜ ਸ਼ਾਮ ਨੂੰ ਛੱਡੇ ਜਾਣਗੇ, ਇਹਨਾਂ ਤੇ ਵੱਡੇ ਪਰਚੇ 2-3 ਦਿਨ ਲੱਗਣਗੇ, ਪਰ ਹੁਣ ਹੜਤਾਲ ਖਤਮ ਹੋ ਗਈ ਹੈ ਜੀ।
ਮੈਨੂੰ ਇਉਂ ਲੱਗਦਾ ਕਿ ਸਰਕਾਰ ਨੇ ਪਹਿਲਾਂ ਵੀ ਇਸ ਮਾਮਲੇ ਦੇ ਵਿੱਚ ਕਈ ਵਾਰ ਮੀਟਿੰਗਾਂ ਵਗੈਰਾ ਦਾ ਦੌਰ ਚਲਾਇਆ ਹੈ। ਉਹਨਾਂ ਨੇ ਗੱਲਾਂ ਬਾਤਾਂ ਕੀਤੀਆਂ ਨੇ, ਉਹਨਾਂ ਨੇ ਕਾਫੀ ਕੁਝ ਇਸ ਮਾਮਲੇ ਦੇ ਵਿੱਚ, ਪਰ ਤਜਰਬਾ ਬਹੁਤ ਵੱਡੀ ਚੀਜ਼ ਹੁੰਦੀ ਹੈ। 7 ਘੰਟੇ ਦੇ ਕਰੀਬ ਇੱਕ ਮੀਟਿੰਗ ਚੱਲੀ, ਸਹਿਮਤੀ ਬਣ ਗਈ ਕਿ ਜਿਨ੍ਹਾਂ ਦੇ ਉੱਤੇ ਪਰਚੇ ਦਰਜ ਨੇ ਉਹ ਪਰਚੇ ਵਾਪਸ ਲਏ ਜਾਣਗੇ। ਇਹਦੇ ਵਿੱਚ ਇਹ ਨਹੀਂ ਲੱਗਦਾ ਸੀਗਾ ਕਿ ਜਦੋਂ ਇਹ ਮੀਟਿੰਗ ਹੋ ਰਹੀ ਸੀ ਤਾਂ ਟਰਾਂਸਪੋਰਟ ਮੰਤਰੀ ਲਾਲਜੀਤ ਸਿੰਘ ਭੁੱਲਰ ਕਿਸੇ ਕਾਨੂੰਨਦਾਨ, ਕਿਸੇ ਸੀਨੀਅਰ ਪੁਲਿਸ ਅਧਿਕਾਰੀ ਨੂੰ ਵੀ ਨਾਲ ਬਿਠਾ ਲੈਂਦੇ। ਜ਼ਿਆਦਾਤਰ ਪਰਚੇ ਤਾਂ ਸੰਗਰੂਰ, ਪਟਿਆਲੇ ਦੇ ਵਿੱਚ ਹੀ ਦਰਜ ਹੋਏ ਨੇ। ਡੀਆਈਜੀ ਪਟਿਆਲਾ ਰੇਂਜ ਕੁਲਦੀਪ ਸਿੰਘ ਚਾਹਲ ਨੂੰ ਬਹਾ ਲੈਂਦੇ। ਗੱਲ ਕਰ ਲਈ, ਉਹਨਾਂ ਨੇ ਸਹਿਮਤੀ ਦਿੱਤੀ ਕਿ ਠੀਕ ਹੈ ਜੀ, ਅਸੀਂ ਤੁਹਾਡੇ ਨਾਲ ਗੱਲ ਤੇ ਸਹਿਮਤ ਹਾਂ। ਪਰ ਬਾਅਦ ਦੇ ਵਿੱਚ ਮਸਲਾ ਆ ਗਿਆ, ਉਹ ਕਹਿੰਦੇ ਤੁਸੀਂ ਸਾਡੇ ਨਾਲ ਵਾਅਦਾ ਕੀਤਾ, ਛੱਡੋ ਸਾਡੇ ਬੰਦੇ। ਫਿਰ ਗੱਲ ਇਹ ਆਈ ਕਿ ਜਿਨ੍ਹਾਂ ਦੇ ਉੱਤੇ ਵੱਡੇ ਜੁਰਮ ਨੇ, ਸਖਤ ਧਾਰਾਵਾਂ ਲੱਗੀਆਂ ਵੀਆਂ ਨੇ, ਉਹਨਾਂ ਵਾਸਤੇ ਸਾਨੂੰ 3-4 ਦਿਨ ਦਾ ਟਾਈਮ ਦੇ ਦਿਓ।
ਪਰ ਜਿਨ੍ਹਾਂ ਉੱਤੇ ਮਾਮੂਲੀ ਧਾਰਾਵਾਂ ਨੇ, ਕਈਆਂ ਦੀ ਤਾਂ ਥਾਣੇ 'ਚ ਹੀ ਜ਼ਮਾਨਤ ਹੋ ਜਾਂਦੀ ਹੈ, ਉਹੇ ਜਿਹਿਆਂ ਨੂੰ ਅਸੀਂ ਤੁਰੰਤ ਛੱਡ ਦਿਆਂਗੇ। ਅੱਜ ਫੇਰ ਇਸ ਸੰਦਰਭ ਦੇ ਵਿੱਚ ਜਿਹੜੀ ਮੀਟਿੰਗ ਹੋਈ, ਉਹਦੇ ਵਿੱਚ ਟਰਾਂਸਪੋਰਟ ਮੰਤਰੀ ਨੇ ਭਰੋਸਾ ਦਿਵਾਤਾ। ਮੇਰਾ ਖਿਆਲ 153 54 ਨੇ ਟੋਟਲ, ਜਿਨ੍ਹਾਂ ਦੇ ਉੱਤੇ ਕੋਈ ਜ਼ਿਆਦਾ ਸੰਗੀਨ ਜੁਰਮ ਨਹੀਂ ਹਨ, ਉਹਨਾਂ ਨੂੰ ਉਹ ਕਹਿੰਦੇ ਸ਼ਾਮ ਤੱਕ ਅਸੀਂ ਛੱਡ ਦਿਆਂਗੇ। ਪਰ ਜਿਨ੍ਹਾਂ ਦੇ ਉੱਤੇ ਇਹ ਜੁਰਮ ਸੰਗੀਨ ਨੇ, ਉਹਨਾਂ ਵਾਸਤੇ ਸਾਨੂੰ 2-3 ਦਿਨ ਦਾ ਟਾਈਮ ਦੇ ਦਿਓ, ਉਹਦਾ ਕਾਨੂੰਨਨ ਰਾਹ ਪੱਧਰਾ ਕਰਕੇ ਅਸੀਂ ਉਹ ਵੀ ਛੱਡ ਦਿਆਂਗੇ। ਜਦੋਂ ਇਹ ਦੋਨੋਂ ਗੱਲਾਂ ਹੋ ਗਈਆਂ ਤਾਂ ਜਿਹੜੇ ਪੀਆਰਟੀਸੀ, ਪਣਬਸ, ਰੋਡਵੇਜ ਇਹਨਾਂ ਦੇ ਕੱਚੇ ਮੁਲਾਜ਼ਮਾਂ ਦੀ ਯੂਨੀਅਨ ਹੈ, ਉਹਨਾਂ ਦੇ ਅਹੁਦੇਦਾਰ ਸਾਹਿਬਾਨ ਨੇ, ਉਹਨਾਂ ਨੇ ਵੀ ਸਹਿਮਤੀ ਦੇ ਦਿੱਤੀ ਵੀ ਠੀਕ ਹੈ ਜੀ, ਪਹਿਲਾਂ ਤੁਸੀਂ ਅੱਜ ਜਿਨ੍ਹਾਂ ਦੇ ਉੱਤੇ ਘੱਟ ਕਿਸਮ ਦੇ ਦੋਸ਼ ਲੱਗੇ ਹੈ ਉਹ ਛੱਡੋ। ਨਾਲ ਉਹਨਾਂ ਨੇ ਆਪਦੀ ਗੱਲ ਵੀ ਰੱਖ ਲਈ ਵਿੱਚ ਵੀ ਮੰਤਰੀ ਜੀ, ਜੇ ਇਹਨਾਂ ਨੂੰ ਅੱਜ ਸ਼ਾਮ ਤੱਕ ਨਾ ਛੱਡਿਆ ਗਿਆ ਤਾਂ ਇਹ ਹੜਤਾਲ ਕੱਲ ਤੋਂ ਜਾਰੀ ਰਹੇਗੀ। ਜੇ ਤੁਸੀਂ ਛੱਡ ਦਿੰਦੇ ਹੋ, ਘੱਟੋ ਘੱਟ ਸਾਨੂੰ ਇਸ ਗੱਲ ਦਾ ਭਰੋਸਾ ਤਾਂ ਹੋ ਜੂ ਸਰਕਾਰ ਜਿਹੜੀ ਗੱਲ ਕਹਿੰਦੀ ਹੈ ਉਹਦੇ ਤੇ ਖਰਾ ਉਤਰਦੀ ਹੈ। ਸੋ ਹੁਣ ਅੱਜ ਕੁਝ ਮੁਲਾਜ਼ਮ ਦੇਰ ਸ਼ਾਮ ਤੱਕ ਛੱਡੇ ਜਾਣੇ ਨੇ ਤੇ ਜਿਨ੍ਹਾਂ ਦੇ ਉੱਤੇ ਦੂਜਾ ਜੁਰਮ ਆ ਉਹਨਾਂ ਨੂੰ 3-4 ਦਿਨ ਉਹਨਾਂ ਨੇ ਮੰਗ ਲਏ, 2-3 ਦਿਨ, 4 ਦਿਨ ਉਹ ਉਸ ਤੋਂ ਬਾਅਦ ਹੋਵੇਗਾ। ਪਰ ਲੋਕਾਂ ਨੇ ਸੁੱਖ ਦਾ ਸਾਹ ਲਿਆ, ਘੱਟੋ ਘੱਟ ਇਹ ਲਾਰੀ ਹੈ ਜਿਹੜੀ ਉਹ ਆਮ ਲੋਕਾਂ ਦੀ ਲਾਰੀਆਂ ਨੇ ਤੇ ਆਮ ਲੋਕਾਂ ਨੇ ਇਹਦੇ ਤੇ ਸਫ਼ਰ ਕਰਨਾ ਹੁੰਦਾ। ਜਿਹੜੇ ਬੰਦੇ ਸਰਮਾਏਦਾਰ ਨੇ ਉਹ ਤਾਂ ਬਲਵਿੰਦਰ ਸਿੰਘ ਆਪਣੇ ਕਾਰਾਂ ਤੇ ਹੋਰਾਂ ਚੀਜ਼ਾਂ ਤੇ ਸਫ਼ਰ ਕਰ ਸਕਦੇ ਆ। ਅਸੀਂ ਸਮਝਦੇ ਹਾਂ ਕਿ ਕੁੱਲ ਮਿਲਾ ਕੇ ਚਲੋ ਜੇ ਇਹ ਮਸਲਾ ਹੱਲ ਹੋਇਆ, ਘੱਟੋ ਘੱਟ ਆਮ ਲੋਕਾਂ ਨੇ ਇਹਦੇ ਨਾਲ ਜਿੱਥੇ ਸੁੱਖ ਦਾ ਸਾਹ ਲਿਆ, ਉੱਥੇ ਕੁਝ ਸੁੱਖ ਦਾ ਸਾਹ ਸਰਕਾਰ ਨੂੰ ਵੀ ਮਿਲਿਆ।
ਜੀ। ਦੂਜੇ ਪਾਸੇ ਗੱਲ ਕਰਾਂਗੇ ਜੀ ਗਿਆਨੀ ਹਰਪ੍ਰੀਤ ਸਿੰਘ ਉਹਨਾਂ ਦੀ, ਜੋ ਕਿ ਪੁਨਰ ਸੁਰਜੀਤ ਅਕਾਲੀ ਦਲ ਦੇ ਪ੍ਰਧਾਨ ਨੇ ਤੇ ਅੱਜ ਅੰਮ੍ਰਿਤਸਰ ਦੇ ਵਿੱਚ ਪਾਰਟੀ ਦਫ਼ਤਰ ਦਾ ਉਦਘਾਟਨ ਕੀਤਾ ਗਿਆ, ਜਿੱਥੇ ਉਹਨਾਂ ਵੱਲੋਂ ਪ੍ਰੈਸ ਕਾਨਫਰੰਸ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਨੂੰ ਲੈ ਕੇ ਕਾਫੀ ਸਵਾਲ ਖੜੇ ਕੀਤੇ ਗਏ ਨੇ ਤੇ ਨਿਸ਼ਾਨੇ ਵੀ ਸਾਧੇ ਗਏ ਨੇ ਜੀ।
ਦੇਖੋ, ਅੱਜ ਇੱਕ ਬੜਾ ਇਤਿਹਾਸਕ ਦਿਨ ਹੈ 2 ਦਸੰਬਰ ਦਾ।
ਕਈ ਵਾਰ ਅਸੀਂ ਸ਼ਬਦ ਸੁਣਦੇ ਹੁੰਨੇ ਆ, ਬਿਨ ਬੋਲਿਆਂ ਸਭ ਕੁਝ ਜਾਣਦਾ। ਅੱਜ ਦਾ ਦਿਨ ਜਿਹੜਾ ਹੈਗਾ ਸਿੱਖ ਇਤਿਹਾਸ ਦੇ ਵਿੱਚ ਇੱਕ ਬਹੁਤ ਵੱਡਾ ਦਿਨ ਹੈ। ਅੱਜ ਦੇ ਦਿਨ ਪਿਛਲੇ ਸਾਲ ਸ਼੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਬਹੁਤ ਸਾਰੇ ਅਕਾਲੀ ਆਗੂ ਸੱਦੇ ਗਏ ਸਨ, ਸਮੇਤ ਅਕਾਲੀ ਦਲ ਬਾਦਲ ਦਾ ਪ੍ਰਧਾਨ ਸੁਖਬੀਰ ਸਿੰਘ ਬਾਦਲ। ਚਾਰ ਆਗੂ ਪਾਸੇ ਕੱਢਤੇ ਸੀ, ਜਿਨ੍ਹਾਂ ਬਾਰੇ ਇਹ ਸੀ ਕਿ ਇਹ ਦਾੜ੍ਹੀ ਰੰਗਦੇ ਆ ਜਾਂ ਕਤਰਦੇ ਆ। ਉਹਨਾਂ ਵਿੱਚੋਂ ਵੀ ਸਭ ਤੋਂ ਵੱਡਾ ਬਾਦਲ ਮਨਪ੍ਰੀਤ ਸਿੰਘ ਬਾਦਲ। ਇਸੇ ਤਰ੍ਹਾਂ ਸਾਹਿਬ ਬਲਵੰਤ ਸਿੰਘ ਰਾਮੂਵਾਲੀਆ, ਇਸੇ ਤਰ੍ਹਾਂ ਮਨਜਿੰਦਰ ਸਿੰਘ ਸਿਰਸਾ ਤੇ ਇੱਕ ਹੋਰ ਆਗੂ। ਉਦੋਂ ਅਕਾਲ ਤਖਤ ਸਾਹਿਬ ਦੇ ਜਥੇਦਾਰ ਹੁੰਦੇ ਸੀਗੇ ਗਿਆਨੀ ਰਘਵੀਰ ਸਿੰਘ, ਦਮਦਮਾ ਸਾਹਿਬ ਦੇ ਗਿਆਨੀ ਹਰਪ੍ਰੀਤ ਸਿੰਘ ਜੋ ਅੱਜ ਅਕਾਲੀ ਦਲ ਮੁੜ ਸੁਰਜੀਤ ਦੇ ਪ੍ਰਧਾਨ ਨੇ, ਤੇ ਅਗਲੇ ਹੁੰਦੇ ਸੀ ਤਖਤ ਸ੍ਰੀ ਕੇਸਗੜ੍ਹ ਸਾਹਿਬ ਦੇ ਗਿਆਨੀ ਸੁਲਤਾਨ ਸਿੰਘ। ਉਸ ਵੇਲੇ ਫਸੀਲ ਤੇ ਖੜ ਕੇ ਜਥੇਦਾਰ ਸਾਹਿਬ ਨੇ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਤੋਂ ਕੁਝ ਸਵਾਲ ਪੁੱਛੇ ਕਿ ਆਹ ਸਾਰਾ ਕੁਝ ਤੁਹਾਡੀ ਸਰਕਾਰ 'ਚ ਹੋਇਆ। ਸ਼ੁਰੂਆਤੀ ਦੌਰ ਦੇ ਵਿੱਚ ਕੁਝ ਆਨਾਕਾਨੀ ਜਿਹੀ ਕੀਤੀ ਤਾਂ ਜਥੇਦਾਰ ਸਾਹਿਬ ਵੱਲੋਂ ਆਇਆ ਕਿ ਇਸ ਤਰ੍ਹਾਂ ਨਹੀਂ ਕਰਨਾ, ਹਾਂ ਜਾਂ ਨਾ 'ਚ ਜਵਾਬ ਦਿਓ। ਤੁਹਾਡੇ ਰਾਜ 'ਚ ਗੁਰੂ ਮਹਾਰਾਜ ਦੀ ਬੇਅਦਬੀ ਹੋਈ? ਹਾਂ ਜੀ ਹੋਈ। ਸਿੰਘਾਂ ਸਤਨਾਮ ਵਾਹਿਗੁਰੂ ਦਾ ਜਾਪ ਕਰਦਿਆਂ ਸੰਗਤਾਂ ਦੇ ਉੱਤੇ ਗੰਦੇ ਪਾਣੀ ਦੀਆਂ ਬੁਛਾੜਾਂ ਵੱਜੀਆਂ? ਹਾਂ ਜੀ ਵੱਜੀਆਂ। ਦੋ ਸਿੰਘ ਸ਼ਹੀਦ ਹੋਏ ਗੋਲੀ 'ਚ? ਹਾਂ ਜੀ ਹੋਏ। ਇਸ ਤਰ੍ਹਾਂ ਦੇ ਸਵਾਲ ਪੁੱਛੇ ਗਏ ਤੇ ਇਹਨਾਂ ਨੂੰ ਸਾਰਿਆਂ ਨੂੰ ਧਾਰਮਿਕ ਸਜ਼ਾ ਲਾ ਦਿੱਤੀ ਗਈ। ਬਹੁਤ ਸਾਰਿਆਂ ਨੇ ਧਾਰਮਿਕ ਸਜ਼ਾ ਭੁਗਤੀ ਤੇ ਸਜ਼ਾ ਸੁਖਬੀਰ ਸਿੰਘ ਬਾਦਲ ਨੇ ਵੀ ਭੁਗਤੀ। ਪੂਰੇ ਵਿਸ਼ਵ ਦੇ ਵਿੱਚ ਇੱਕ ਗੱਲ ਚਲੀ ਗਈ ਕਿ ਸਿੱਖਾਂ ਕੋਲ ਇੱਕ ਇਹੋ ਜਿਹਾ ਤਖਤ ਹੈ ਜਿੱਥੇ ਜਾ ਕੇ ਇਹ ਵੱਡੇ ਤੋਂ ਵੱਡਾ ਮਸਲਾ ਵੀ ਹੱਲ ਕਰਨ ਦੀ ਸਮਰੱਥਾ ਰੱਖਦੇ ਆ।
ਪਰ ਉਹ ਗੱਲ ਲੰਬਾ ਸਮਾਂ ਚੱਲ ਨਾ ਸਕੀ। ਦਿਨ ਕਿੰਨੇ ਲੰਘੇ ਜੀ? 2 ਤਰੀਕ ਦੀ ਇਹ ਗੱਲ ਹੈ, 28 29 ਦਿਨ ਇਸ ਮਹੀਨੇ ਦੇ ਤੇ 14 ਦਿਨ ਅਗਲੇ, 29 ਤੇ 14 43 ਦਿਨ। ਸੁਖਬੀਰ ਸਿੰਘ ਬਾਦਲ ਮੁਕਤਸਰ ਦਾ ਸਾਹਿਬ ਦੇ ਵਿੱਚ ਜਾਂਦੇ ਆ, ਵਰਕਰਾਂ ਦੀ ਇੱਕ ਮੀਟਿੰਗ ਦੇ ਵਿੱਚ ਕਹਿੰਦੇ ਮੈਂ ਤਾਂ ਕੁਛ ਕੀਤਾ ਹੀ ਨਹੀਂ, ਮੈਂ ਤਾਂ ਐਵੇਂ ਹੀ ਮਾਫੀ ਮੰਗਿਆ ਆ, ਮੁੱਕਰ ਗਏ। ਲੋਕਾਂ ਦੇ ਵਿੱਚ ਇਹ ਗੱਲ ਮਸ਼ਹੂਰ ਆ ਕਿ ਅਕਾਲ ਤਖਤ, ਜਿਹੜਾ ਅਕਾਲ ਦਾ ਤਖਤ ਹੈ, ਉਹਦੇ ਸਾਹਮਣੇ ਝੂਠ ਚੱਲਦਾ ਨਹੀਂ ਹੁੰਦਾ। ਬਹੁਤ ਸਾਰੇ ਵਿਦਵਾਨਾਂ ਨੂੰ ਮੈਂ ਸੁਣਿਆ ਜਿਹੜੇ ਕਹਿੰਦੇ ਆ ਕਿ ਇਹ ਤਖਤ ਹੈ ਜਿਹੜਾ, ਇਹ ਲੱਠ ਨਹੀਂ ਮਾਰਦਾ, ਮੱਤ ਮਾਰਦਾ ਹੈ। ਉਹਦਾ ਅੱਜ ਇੱਕ ਸਾਲ ਹੋ ਗਿਆ, ਇਹਨਾਂ ਨਾਲੋਂ ਵੱਖ ਹੋਏ ਅਕਾਲੀ ਦਲ ਮੁੜ ਪੁਨਰ ਸੁਰਜੀਤ, ਉਹਦੇ ਪ੍ਰਧਾਨ ਬਣਾ ਦਿੱਤਾ ਗਿਆ ਜਥੇਦਾਰ ਹਰਪ੍ਰੀਤ ਸਿੰਘ ਹੋਰਾਂ ਨੂੰ। ਉਹਨਾਂ ਨੇ ਅੱਜ ਅੰਮ੍ਰਿਤਸਰ ਦੇ ਵਿੱਚ ਆਪਣਾ ਦਫ਼ਤਰ ਖੋਲ੍ਹਤਾ, ਕਿਉਂਕਿ ਅਕਾਲੀ ਦਲ ਦਾ ਦਫ਼ਤਰ ਪਹਿਲਾਂ ਸਿਰਫ ਤੇ ਸਿਰਫ ਅੰਮ੍ਰਿਤਸਰ ਦੇ ਵਿੱਚ ਹੀ ਹੋਇਆ ਕਰਦਾ ਸੀ। ਕਾਫੀ ਲੰਬਾ ਚੌੜਾ ਸਮਾਗਮ ਕੀਤਾ, ਆਗੂਆਂ ਦੀਆਂ ਤਕਰੀਰਾਂ ਹੋਈਆਂ ਤੇ ਅੱਜ ਇਹ ਦਫ਼ਤਰ ਬਕਾਇਦਾ ਤੌਰ ਦੇ ਉੱਤੇ ਖੋਲ੍ਹ ਦਿੱਤਾ ਗਿਆ। ਤੇ ਦੂਜਾ, ਉਹ ਇੱਕ ਸਾਲ ਵੀ ਹੋ ਗਿਆ। ਸੋ ਖੈਰ, ਬਹੁਤ ਸਾਰੀਆਂ ਗੱਲਾਂ ਹੋਰ ਨੇ, ਪਰ ਅਕਾਲੀ ਦਲ ਪੁਨਰ ਸੁਰਜੀਤ ਉਹ ਕਹਿੰਦੇ ਜੀ ਵਿਧੀਵਤ ਤਰੀਕੇ ਦੇ ਨਾਲ ਅੱਜ ਤੋਂ ਬਾਅਦ ਸਾਡਾ ਜਿਹੜਾ ਦਫ਼ਤਰ ਹੈ ਅੰਮ੍ਰਿਤਸਰ ਦੇ ਵਿੱਚ ਚੱਲੇਗਾ ਤੇ ਚੰਡੀਗੜ੍ਹ ਦੇ ਵਿੱਚ ਅਸੀਂ ਆਪਣਾ ਦਫ਼ਤਰ ਖੋਲ੍ਹਿਆ, ਉਹ ਐਡੀਸ਼ਨਲ ਹੋਵੇਗਾ। ਮੁੱਖ ਦਫ਼ਤਰ ਅਕਾਲੀ ਦਲ ਮੁੜ ਸੁਰਜੀਤ ਦਾ ਉਹ ਅੰਮ੍ਰਿਤਸਰ ਦੀ ਧਰਤੀ ਤੇ ਹੀ ਜਿਹੜਾ ਅੱਜ ਇਹਨਾਂ ਨੇ ਖੋਲ੍ਹਿਆ ਉੱਥੇ ਹੀ ਹੋਵੇਗਾ ਜੀ।
ਜੀ, ਸੋ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜਾਪਾਨ ਦੇ ਦੌਰੇ ਦੇ ਉੱਤੇ ਢਿੱਲੋਂ ਸਾਹਿਬ ਗਏ ਹੋਏ ਨੇ ਤੇ ਲਗਾਤਾਰ ਉਹ ਵਪਾਰ ਨੂੰ ਲੈ ਕੇ ਕਾਫੀ ਚਿੰਤਾ ਦੇ ਵਿੱਚ ਰਹਿੰਦੇ ਨੇ, ਵਪਾਰ ਪੰਜਾਬ ਦੇ ਵਿੱਚ ਲਿਆਂਦਾ ਜਾਵੇ, ਤਾਂ ਜਾਪਾਨ ਦੇ ਅੱਜ ਕਾਰੋਬਾਰੀਆਂ ਦੇ ਨਾਲ ਉਹ ਮੁਲਾਕਾਤ ਕਰਨਗੇ ਤਾਂ ਜੋ ਪੰਜਾਬ ਦੇ ਵਿੱਚ ਵੀ ਕਿਤੇ ਨਾ ਕਿਤੇ ਸਹੂਲਤ ਮਿਲ ਸਕੇ ਜੀ।
10 ਦਿਨਾਂ ਵਾਸਤੇ ਆਪਣੇ ਅਧਿਕਾਰੀਆਂ ਦੀ ਇੱਕ ਟੋਲੀ ਦੇ ਨਾਲ ਮੁੱਖ ਮੰਤਰੀ ਭਗਵੰਤ ਮਾਨ ਜੀ ਜਾਪਾਨ ਦੇ ਦੌਰੇ ਤੇ ਗਏ ਨੇ। ਅੱਜ ਕਹਿੰਦੇ ਉਹਨਾਂ ਨੇ ਟੋਕੀਓ ਦੇ ਵਿੱਚ ਉੱਥੋਂ ਦੇ ਕਾਰੋਬਾਰੀਆਂ ਨਾਲ ਮੀਟਿੰਗ ਕਰਨੀ ਹੈ। ਉੱਥੇ ਪਹੁੰਚਣ ਤੇ ਰਾਜਦੂਤ ਮੈਗਮ ਐਮ ਮਲਕ ਵੱਲੋਂ ਸਵਾਗਤ ਕੀਤਾ ਗਿਆ। ਗਾਂਧੀ ਪਾਰਕ ਦੇ ਵਿੱਚ ਉਹਨਾਂ ਨੇ ਮਹਾਤਮਾ ਗਾਂਧੀ ਦੇ ਬੁੱਤ ਦੇ ਉੱਤੇ ਫੁੱਲ ਮਾਲਾਵਾਂ ਪਹਿਨਾਈਆਂ, ਸ਼ਰਧਾ ਸੁਮਨ ਭੇਂਟ ਕੀਤਾ। ਉਹਨਾਂ ਦੇ ਨਾਲ ਮੁੱਖ ਸਕੱਤਰ ਤੇ ਵੱਖ-ਵੱਖ ਮਹਿਕਮਿਆਂ ਨਾਲ ਸੰਬੰਧਿਤ ਅਧਿਕਾਰੀਗਣ ਉਹ ਵੀ ਗਏ ਹੋਏ ਨੇ ਤੇ ਉੱਥੇ ਜਾਪਾਨ ਦੇ ਕਈ ਚੋਟੀ ਦੇ ਨਿਵੇਸ਼ਕਾਂ ਦੇ ਨਾਲ ਗੱਲਬਾਤ ਕਰਨੀ ਹੈ। ਉਹਨਾਂ ਨੂੰ ਦੱਸਣਾ ਕਿ ਤੁਸੀਂ ਪੰਜਾਬ ਚ ਆਓ। ਜਿਹੜਾ ਵਿਰੋਧੀ ਧਿਰ ਸਵਾਲ ਉੱਠਦੇ ਹੈ, ਉਠਾ ਰਹੇ ਨੇ ਕਿ ਮਾਨ ਸਾਹਿਬ ਨਿਵੇਸ਼ ਤਾਂ ਆ ਜਾਊਗਾ, ਕੀ ਪੰਜਾਬ ਦੇ ਵਿੱਚ ਜਿੱਥੇ ਰੋਜ਼ਾਨਾ 5-4 ਕਤਲ ਰੋਜ਼ ਹੁੰਦੇ ਨੇ, ਗੈਂਗਸਟਰਾਂ ਦੀਆਂ ਸਰਗਰਮੀਆਂ ਬਹੁਤ ਨੇ, ਕੀ ਵਿਦੇਸ਼ੀ ਨਿਵੇਸ਼ਕਾਰ ਅਜਿਹੇ ਮਾਹੌਲ ਦੇ ਵਿੱਚ ਆਉਣ ਦੀ ਹਾਮੀ ਭਰ ਸਕਦੇ ਆ? ਆਮ ਤੌਰ ਤੇ ਆਪਾਂ ਦੇਖਿਆ ਇਹਨਾਂ ਮਾਮਲਿਆਂ ਵਾਸਤੇ ਸੁਰੱਖਿਅਤ ਮਾਹੌਲ ਚਾਹੀਦਾ, ਬਹੁਤ ਜ਼ਿਆਦਾ ਸੁਰੱਖਿਅਤ। ਉਹ ਮਾਹੌਲ ਪੰਜਾਬ ਦੇ ਵਿੱਚ ਤੁਸੀਂ ਸਿਰਜ ਕੇ ਦੇਵੋਗੇ? ਵਿਰੋਧੀਆਂ ਨੇ ਇਹ ਵੀ ਸਵਾਲ ਚੁੱਕਤਾ ਕਿ ਤੁਹਾਡਾ ਤਾਂ ਡੀਜੀਪੀ ਅਜੇ ਤੱਕ ਕਾਰਜਕਾਰੀ ਹੈ। ਉਹ ਪਹਿਲਾਂ ਵੀ ਚੱਕਦੇ ਆ ਸਵਾਲ ਇਸ ਤਰ੍ਹਾਂ ਦੇ। ਸੋ ਅਸੀਂ ਇਸ ਗੱਲ ਦਾ ਸਵਾਗਤ ਕਰਦੇ ਹਾਂ ਕਿ ਮੁੱਖ ਮੰਤਰੀ ਸਾਹਿਬ ਟੀਮ ਦੇ ਨਾਲ ਜਾਪਾਨ ਗਏ ਨੇ, ਉੱਥੋਂ ਦੇ ਨਿਵੇਸ਼ਕਾਂ ਨਾਲ ਗੱਲ ਕਰਨਗੇ। ਸਾਨੂੰ ਇਸ ਗੱਲ ਦਾ ਪੂਰਨ ਭਰੋਸਾ ਵੀ ਹੈ। ਕਹਿੰਦੇ ਆ ਕਿ ਮਾਨ ਸਾਹਿਬ ਆਪ ਕਹਿੰਦੇ ਹੁੰਦੇ ਆ, ਜੇ ਨੀਅਤ ਸਾਫ਼ ਹੋਵੇ ਤਾਂ ਸਾਰਾ ਕੁਝ ਬਣ ਜਾਂਦਾ ਹੈ। ਉਮੀਦ ਰੱਖਣੀ ਚਾਹੀਦੀ ਹੈ ਕਿ ਅਗਲੇ ਦਿਨਾਂ ਦੇ ਵਿੱਚ ਸਾਡੇ ਮਾਨਯੋਗ ਮੁੱਖ ਮੰਤਰੀ ਉੱਥੋਂ ਕੋਈ ਨਾ ਕੋਈ ਨਿਵੇਸ਼ਕਾਂ ਨੂੰ ਲੈ ਕੇ ਆਉਣਗੇ, ਜਿਹੜੇ ਪੰਜਾਬ ਦੇ ਵਿੱਚ ਨਿਵੇਸ਼ ਕਰਨਗੇ। ਉਹਦੇ ਨਾਲ ਸਨਅਤ ਮਜ਼ਬੂਤ ਹੋਵੇਗੀ। ਜੇ ਸਨਅਤ ਮਜ਼ਬੂਤ ਹੁੰਦੀ ਹੈ ਤਾਂ ਰੁਜ਼ਗਾਰ ਦੇ ਸਾਧਨ ਵੀ ਖੁੱਲਣਗੇ। ਇੱਥੇ ਵੀ ਵਿਰੋਧੀ ਧਿਰਾਂ ਨੇ ਫਿਰ ਸਵਾਲ ਚੁੱਕਤਾ ਕਿ ਉਹ ਸੋਧ ਸਾਧਨ ਪੰਜਾਬੀਆਂ ਵਾਸਤੇ ਹੋਣਗੇ, ਤਾਂ ਜਿਹੜਾ ਹੁਣ ਤੱਕ ਦਾ ਇਤਿਹਾਸ ਹੈ ਕਿ ਉਹ ਬਾਹਰਲਿਆਂ ਨੂੰ ਨੌਕਰੀਆਂ ਦਿੱਤੀਆਂ ਜਾ ਰਹੀਆਂ ਨੇ, ਇਹ ਸਾਰਾ ਕੁਝ ਉਹਦੇ ਲਈ ਹੋਏਗਾ। ਇਸ ਗੱਲ ਦਾ ਤਾਂ ਜਦੋਂ ਪਰਤਣਗੇ 10 ਦਿਨਾਂ ਬਾਅਦ, ਉਦੋਂ ਬਾਅਦ ਪਤਾ ਲੱਗੇਗਾ ਕਿ ਕਿੰਨਾ ਕੁ ਨਿਵੇਸ਼ ਆ ਰਿਹਾ ਹੈ, ਕਿਹੜੇ-ਕਿਹੜੇ ਗਰੁੱਪ ਆ ਰਹੇ ਹੈ, ਕਿਉਂਕਿ ਉੱਥੇ ਉਹਨਾਂ ਨੇ ਕੁਝ ਖਾਸ ਨੇ Japan Bank for International Corporation, ਇਹਨਾਂ ਦੇ ਨਾਲ ਵੀ ਉਹਨਾਂ ਨੇ ਗੱਲ ਕੀਤੀ ਹੈ, ਇਹਨਾਂ ਦੇ ਅਧਿਕਾਰੀਆਂ ਦੇ ਨਾਲ। ਇਸ ਤੋਂ ਇਲਾਵਾ ਕਈ ਹੋਰ ਵੱਡੇ ਘਰਾਣਿਆਂ ਦੇ ਨਾਲ ਵੀ ਮੁੱਖ ਮੰਤਰੀ ਗੱਲ ਕਰ ਰਹੇ ਨੇ ਤਾਂ ਜੋ ਵੱਧ ਤੋਂ ਵੱਧ ਨਿਵੇਸ਼ ਪੰਜਾਬ ਦੇ ਵਿੱਚ ਕਰਵਾਇਆ ਜਾ ਸਕੇ।
ਜੀ। ਸੋ ਦੂਜੇ ਪਾਸੇ ਗੱਲ ਕਰਾਂਗੇ ਜੀ, ਲੋਕ ਸਭਾ ਦਾ ਸਰਦ ਰੁੱਤ ਦਾ ਸੈਸ਼ਨ ਚੱਲ ਰਿਹਾ ਤੇ ਵਿਰੋਧੀ ਲਗਾਤਾਰ ਹੰਗਾਮਾ ਕਰਦੇ ਹੋਏ ਬਹਿਸ ਬਾਹਰ ਲੰਘ ਜਾਂਦੇ ਨੇ। ਤਾਂ ਹੁਣ ਕੇਂਦਰੀ ਮੰਤਰੀ ਨੇ ਜੀ ਕਿਰਨ ਰਿਜੀਜੂ ਨੇ ਕਿਹਾ ਕਿ ਅਸੀਂ ਬਹਿਸ ਕਰਨ ਲਈ ਤਿਆਰ ਹਾਂ, ਤੁਸੀਂ ਅੰਦਰ ਆ ਕੇ ਬੈਠੋ ਜੀ।
ਕੇਂਦਰ ਦੇ ਮੰਤਰੀ ਨੇ ਕਿਰਨ ਰਿਜੀਜੂ, ਉਹਨਾਂ ਨੇ ਅੱਜ ਭਰੋਸਾ ਦਿੱਤਾ ਵਿਰੋਧੀ ਧਿਰ ਵਾਲਿਆਂ ਨੂੰ ਕਿ ਭਾਈ ਸਾਹਿਬ, ਤੁਸੀਂ ਕਦੇ ਸੰਸਦ ਦੇ ਬਾਹਰ ਬੈਠ ਕੇ ਨਾਅਰੇਬਾਜ਼ੀ ਕਰਨ ਲੱਗ ਜਾਂਦੇ ਹੋ, ਕਦੇ ਕਿਤੇ, ਕਦੇ ਕਿਤੇ, ਕਦੇ ਕਿਤੇ। ਅਸੀਂ ਆਓ, ਤੁਸੀਂ ਜਿਹੜੀ ਬਹਿਸ ਕਰਨਾ ਚਾਹੁੰਦੇ ਹੋ SIR ਤੇ ਜਾਂ ਹੋਰ ਮੁੱਦਿਆਂ ਤੇ, ਕੇਂਦਰ ਦੀ ਸਰਕਾਰ ਉਹ ਬਹਿਸ ਕਰਾਉਣ ਨੂੰ ਤਿਆਰ ਹੈ। ਮੈਨੂੰ ਲੱਗਦਾ ਕਿ 2 ਦਿਨ ਅਸੀਂ ਲੰਘਾ ਤੇ, ਜਦੋਂ ਸਰਬ ਪਾਰਟੀ ਮੀਟਿੰਗ ਸਾਡੇ ਰੱਖਿਆ ਮੰਤਰੀ ਸ਼੍ਰੀ ਰਾਜਨਾਥ ਸਿੰਘ ਦੀ ਅਗਵਾਈ ਵਿੱਚ ਹੋਈ ਸੀ, ਤੇ ਉੱਥੇ ਵੀ ਤਾਂ ਗੱਲ ਕਹਿਤੀ ਸੀ ਕਿ ਤੁਸੀਂ ਜਿਹੜੇ ਮਸਲੇ ਤੇ ਗੱਲ ਕਰਨਾ ਚਾਹੁੰਦੇ ਹੋ, ਆਪਾਂ ਉਹ ਤੇ ਬਹਿਸ ਕਰਨ ਨੂੰ ਤਿਆਰ ਹਾਂ। ਫਿਰ ਇਹ ਵਾਰ-ਵਾਰ ਅੜਿੱਕੇ ਕਿਉਂ ਪੈ ਰਹੇ ਨੇ ਔਰ ਵਿਰੋਧੀ ਧਿਰ ਵਾਲੇ ਤੁਹਾਡੇ ਤੇ ਧਿੱਜ ਕਿਉਂ ਨਹੀਂ ਰਹੇ? ਉਹਨਾਂ ਨੂੰ ਵੀ ਧਿੱਜਣਾ ਚਾਹੀਦਾ। ਸੋ ਅੱਜ ਸਾਡੇ ਕੇਂਦਰੀ ਮੰਤਰੀ ਨੇ ਪੁਰਾਣੇ ਕਿਰਨ ਰਿਜੀਜੂ ਸਾਹਿਬ, ਉਹਨਾਂ ਨੇ ਹੁਣ ਵਿਰੋਧੀ ਧਿਰ ਨੂੰ ਭਰੋਸਾ ਦਿਵਾਇਆ ਕਿ ਜਿਹੜੇ ਜਿਹੜੇ ਮਸਲਿਆਂ ਤੇ ਤੁਸੀਂ ਬਹਿਸ ਕਰਨਾ ਚਾਹੁੰਦੇ ਹੋ, ਕੇਂਦਰ ਦੀ ਸਰਕਾਰ ਉਹ ਬਹਿਸ ਕਰਨ ਨੂੰ ਤਿਆਰ ਹੈ। ਮੇਰਾ ਖਿਆਲ ਤੇ ਜੇ ਵਿਰੋਧੀ ਧਿਰ ਮੰਨ ਜਾਂਦੀ ਹੈ ਤਾਂ ਫਿਰ ਕੱਲ੍ਹ ਤੋਂ ਵਿਧੀਵਤ ਤਰੀਕੇ ਦੇ ਨਾਲ ਇਹ ਸਰਦ ਰੁੱਤ ਸੈਸ਼ਨ ਚੱਲੇਗਾ ਤੇ ਜਿਨ੍ਹਾਂ ਜਿਨ੍ਹਾਂ ਮੁੱਦਿਆਂ ਤੇ, ਖਾਸ ਕਰ ਜਿਹੜਾ SIR ਹੈ, ਉਹਦੇ ਉੱਤੇ ਸਰਕਾਰ ਨੇ ਜੇ ਬਹਿਸ ਕਰਨ ਨੂੰ ਕਹਿਤਾ ਤਾਂ ਠੀਕ ਹੈ ਜੀ, ਬਹਿਸ ਕਰਾਓ।
ਦੇਸ਼ ਦੇ ਲੋਕਾਂ ਨੂੰ ਵੀ ਪਤਾ ਲੱਗੇ ਕਿ ਵਿਰੋਧੀ ਧਿਰਾਂ ਉਹਦੇ ਵਿੱਚੋਂ ਕਿਹੜੇ-ਕਿਹੜੇ ਮਾਮਲੇ ਚੁੱਕ ਕੇ ਲੈ ਕੇ ਆਈਆਂ ਨੇ। ਇਹ ਵੀ ਆਪਣੇ ਆਪ ਦੇ ਵਿੱਚ ਬਹੁਤ ਵੱਡੀ ਅਹਿਮ ਗੱਲ ਹੈ।
ਜੀ ਡਾਕਟਰ ਸਾਹਿਬ, ਗੱਲ ਕਰਾਂਗੇ ਜੀ ਪ੍ਰਦੂਸ਼ਣ ਨੂੰ ਲੈ ਕੇ, ਜਿੱਥੇ ਸੁਪਰੀਮ ਕੋਰਟ ਨੇ ਅਹਿਮ ਟਿੱਪਣੀ ਕੀਤੀ। ਉਹਨਾਂ ਦਾ ਕਹਿਣਾ ਹੈ ਕਿ ਪਰਾਲੀ ਜ਼ਿੰਮੇਵਾਰ ਨਹੀਂ ਹੈ ਜੀ ਪ੍ਰਦੂਸ਼ਣ ਦੇ ਲਈ ਇਕੱਲੀ।
ਜਿਹੜੀ ਗੱਲ ਅਸੀਂ ਬੜੇ ਲੰਬੇ ਸਮੇਂ ਤੋਂ ਕਹਿੰਦੇ ਆ ਰਹੇ ਹਾਂ, ਪਰ ਬਦਨਾਮ ਪੰਜਾਬ ਦਾ ਕਿਸਾਨ, ਹਰਿਆਣੇ ਦਾ ਕਿਸਾਨ, ਇਹ ਤਾਂ ਜੀ ਉੱਥੇ ਕਿਸਾਨ ਅੱਗ ਲਾਉਂਦੇ ਨੇ ਤੇ ਪ੍ਰਦੂਸ਼ਣ ਸਿੱਧੇ ਦਾ ਸਿੱਧਾ ਬਿਨਾਂ ਕਿਸੇ ਨਿੱਕੇ ਮੋਟੇ ਸਟੇਸ਼ਨ ਤੇ ਖੜਿਆਂ ਸਿੱਧਾ ਆ ਕੇ, ਬਿਲਕੁਲ ਸਿੱਧਾ ਆ ਕੇ ਦਿੱਲੀ ਦੇ NCR, national capital region, ਉੱਥੇ ਅਟੈਕ ਕਰਦਾ। ਕਿਆ ਕਮਾਲ ਦੀਆਂ ਗੱਲਾਂ ਨੇ। ਤਾਂ ਮਾਨਯੋਗ ਸੁਪਰੀਮ ਕੋਰਟ ਨੇ ਕੁਝ ਕੌੜੀਆਂ ਟਿੱਪਣੀਆਂ ਕੀਤੀਆਂ ਨੇ ਇਹਨਾਂ ਤੇ। ਉਹ ਕਹਿੰਦੇ ਕੱਲਾ ਕਿਸਾਨ ਨੂੰ ਇਸ ਗੱਲ ਦਾ ਦੋਸ਼ੀ ਠਹਿਰਾਉਣਾ ਇਹ ਉੱਕਾ ਹੀ ਗਲਤ ਹੈ। ਹੁਣ ਅੰਕੜੇ ਆ ਗਏ ਸਾਹਮਣੇ, ਹੁਣ ਕਿੱਧਰ ਭੱਜੋਗੇ? ਇਸ ਵਾਰ ਜੋ ਰਿਪੋਰਟ ਸੁਪਰੀਮ ਕੋਰਟ ਕੋਲ ਗਈ ਹੈ, ਉਹਦੇ ਵਿੱਚ ਇਹ ਗੱਲ ਸਾਫ਼ ਹੋ ਗਈ, ਪੰਜਾਬ ਤੇ ਹਰਿਆਣਾ ਵਿੱਚ ਇਸ ਵਾਰ ਖੇਤਾਂ ਵਿੱਚ ਪਰਾਲੀ ਸਾੜਨ ਦੇ 90% ਕੇਸ ਘਟੇ ਹੈ, 90%। ਤੇ ਦਿੱਲੀ ਦਾ ਪ੍ਰਦੂਸ਼ਣ ਫੇਰ ਜਿਉਂ ਦੀ ਤਿਉਂ ਹੈ। ਇੱਕ ਸਵਾਲ ਵੀ ਕਰਤਾ ਸੁਪਰੀਮ ਕੋਰਟ ਨੇ। ਉਹ ਕਹਿੰਦੇ ਜਦੋਂ ਇੱਥੇ ਕਰੋਨਾ ਮਹਾਮਾਰੀ ਚੱਲ ਰਹੀ ਸੀ ਤੇ ਸਾਰਾ ਕੁਝ ਬੰਦ ਹੋ ਗਿਆ ਸੀ, ਉਦੋਂ ਕਿਵੇਂ ਸਾਰੇ ਪਾਸੇ ਵਾਯੂਮੰਡਲ, ਮੌਸਮ ਇਹ ਸਾਫ਼ ਦਾ ਸਾਫ਼ ਨਜ਼ਰ ਆਉਂਦਾ ਸੀ? ਅਸੀਂ ਪਹਿਲੇ ਦਿਨ ਤੋਂ ਕਹਿੰਦੇ ਆ ਰਹੇ ਹਾਂ ਕਿ ਆਪਣੀਆਂ ਨਾਕਾਮੀਆਂ ਕਿਸਾਨੀ ਦੇ ਜ਼ਰੀਏ ਨਾ ਕਰੋ, ਕਿਸਾਨ ਨੂੰ ਬਦਨਾਮ ਨਾ ਕਰੋ। ਠੀਕ ਹੈ, ਕਿਸਾਨ ਜਿਹੜੀ ਪਰਾਲੀ ਸਾੜਦਾ ਹੈ, ਅਸੀਂ ਬਿਲਕੁਲ ਉਹਦੇ ਹਮਾਇਤ 'ਚ ਨਹੀਂ, ਤੇ ਬਹੁ ਗਿਣਤੀ ਕਿਸਾਨ ਤੇ ਕਿਸਾਨ ਦੀਆਂ ਜਥੇਬੰਦੀਆਂ ਵੀ ਨਹੀਂ। ਉਹ ਵੀ ਕਹਿੰਦੇ ਆ ਕਿ ਬੰਦ ਦਾ ਕੋਈ ਢੁਕਵਾਂ ਹੱਲ ਦਿਓ, ਖਾਸ ਕਰ ਛੋਟੇ ਤੇ ਦਰਮਿਆਨੇ ਕਿਸਾਨ ਨੂੰ।
ਔਰ ਜਦੋਂ ਇਹ ਸਾਰਾ ਨਿਕਲਿਆ ਆ ਤੇ ਇੰਜ ਲੱਗਦਾ ਕਿ ਪੰਜਾਬ ਤੋਂ ਫਲਾਈਟ ਤੇ ਬਹਿੰਦਾ ਧੂੰਆਂ ਦਿੱਲੀ ਜਾ ਕੇ ਖੁੱਲ੍ਹ ਜਾਂਦਾ ਹੈ। ਇਹ ਉੱਕਾ ਹੀ ਗਲਤ ਹੈ। ਜਿਹੜੇ ਹੋਰ ਇਹਦੇ ਕਾਰਨ ਨੇ, ਖਾਸ ਕਰ ਵਾਹਨ, ਨਵੀਆਂ ਇਮਾਰਤਾਂ ਦੀ ਉਸਾਰੀ ਅਸਲ ਕਾਰਨ ਉਹ ਨੇ, ਉਹਨਾਂ ਵੱਲ ਦੇਖਣ ਦੀ ਲੋੜ ਹੈ। ਬਿਨਾਂ ਮਤਲਬ ਤੋਂ ਕਿਸਾਨਾਂ ਨੂੰ ਬਦਨਾਮ ਕਰਨਾ ਦਿੱਲੀ ਵਾਲਿਓ ਛੱਡ ਦਿਓ, ਇਹ ਗਲਤ ਹੈ। ਇਹ ਧੂੰਆਂ ਅਸੀਂ ਫੇਰ ਕਹਿੰਦੇ ਆ ਕਿ ਜਿਹੜਾ ਇਸ ਵਾਰ 10% ਵੀ ਰਹਿ ਗਿਆ, ਤੁਸੀਂ ਯਤਨ ਕਰਾਓ, ਸਾਧਨ ਦਿਓ, ਅਸੀਂ ਤਾਂ ਉਦਣ ਮੰਨਾਂਗੇ ਜਿੱਦੇ ਪਰਾਲੀ ਦਾ ਪ੍ਰਦੂਸ਼ਣ ਜ਼ੀਰੋ ਹੋ ਗਿਆ, ਉਹਦੀ ਜਿੱਤ ਕਿਸਾਨਾਂ ਦੀ ਵੀ ਹੋਵੇਗੀ।
ਜੀ। ਸੋ ਅੱਜ ਦੇ ਪ੍ਰੋਗਰਾਮ ਦੇ ਵਿੱਚ ਢਿੱਲੋਂ ਸਾਹਿਬ ਨੇ ਤੁਸੀਂ ਪ੍ਰੋਗਰਾਮ ਦਾ ਹਿੱਸਾ ਬਣੇ ਹੋ, ਤੁਹਾਡਾ ਬਹੁਤ ਬਹੁਤ ਧੰਨਵਾਦ ਹੈ ਜੀ।
ਸ਼ੁਕਰੀਆ, ਮਿਹਰਬਾਨੀ।
ਅਸੀਂ ਆਪਣੇ ਦਰਸ਼ਕਾਂ ਦਾ ਵੀ ਧੰਨਵਾਦ ਕਰਦੇ ਹਾਂ ਜੋ ਅਖੀਰ ਤੱਕ ਸਾਡੇ ਨਾਲ ਪ੍ਰੋਗਰਾਮ 'ਚ ਬਣੇ ਰਹੇ। ਪ੍ਰੋਗਰਾਮ ਕੇ ਕੱਲ੍ਹ ਫੇਰ ਹਾਜ਼ਰ ਹੋਵਾਂਗੇ। ਧੰਨਵਾਦ।